ਜਿਸ ਤਰ੍ਹਾਂ ਇਹਦੇ ਵਿੱਚ ਹਿਰਾਸਤ ਵਿੱਚ ਲਏ ਗਏ ਆ, ਕਹਿੰਦੇ ਤਾਮਿਲਨਾਡੂ ਦੇ ਨਾਲ ਸੰਬੰਧਿਤ ਨੇ ਦੋ ਲੋਕ।
ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜਾ ਸਾਫਟਵੇਅਰ ਇੰਜੀਨੀਅਰ ਹੈਗਾ, ਉਹ ਦਰਬਾਰ ਸਾਹਿਬ ਬਾਰੇ ਈਮੇਲ ਕਰ ਰਿਹਾ ਹੈ ਤੇ ਪੁਲਿਸ ਕਹਿ ਰਹੀ ਹੈ ਵੀ ਸ਼ਾਇਦ ਸ਼ੋਹਰਤ ਲੈਣ ਲਈ ਕਰ ਰਿਹਾ ਹੋਵੇਗਾ। ਲੱਗਦਾ ਹੈ ਕਿ ਇਸ ਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਹੈ, ਜਿਹਦੀ ਤਹਿ ਤੱਕ ਜਾਣ ਦੀ ਲੋੜ ਹੈ। ਇਹ ਅਫਵਾਹਾਂ ਤੋਂ, ਸੋਸ਼ਲ ਮੀਡੀਆ ਦੇ ਇਦਾਂ ਦੇ ਤੱਥਾਂ ਤੋਂ ਬਚਣ ਦੀ ਲੋੜ ਹੈ, ਜਿਹਨਾਂ ਤੱਥਾਂ 'ਚ ਸੱਚਾਈ ਕੋਈ ਨਹੀਂ ਹੈ। ਕਿ ਸ਼ੁਭਮ ਦੁਬੇ ਆਖਰ ਕੀ ਸ਼ੈ ਹੈ ਤੇ ਉਹਦੇ ਪਿੱਛੇ ਕੀ ਹੈ? ਕੇਵਲ ਇਕੱਲੀ ਲੈਂਡ ਪੂਲਿੰਗ ਦੀ ਗੱਲ ਨਹੀਂ, ਉਹ ਤੇ ਪਾਣੀਆਂ ਦਾ ਮੁੱਦਾ ਹੈ। ਸਹਿਕਾਰੀ ਖੇਤਰ ਨੂੰ ਕਿਵੇਂ ਮਜ਼ਬੂਤ ਕੀਤਾ ਜਾ ਸਕਦਾ ਹੈ, ਇਸ ਮਾਮਲੇ ਨੂੰ ਲੈ ਕੇ ਗੱਲ ਹੋਈ ਹੈ। ਮੀਡੀਆ ਦੀ ਚੁੱਪੀ ਉੱਤੇ ਵੀ ਕਿਸਾਨ ਆਗੂਆਂ ਵੱਲੋਂ ਸਵਾਲ ਉਠਾਏ ਗਏ।
ਗੱਲ ਕਰਾਂਗੇ ਰਣਜੀਤ ਸਿੰਘ ਗਿੱਲ ਹੁਣਾਂ ਦੀ, ਜੋ ਕਿ ਖਰੜ ਤੋਂ ਦੋ ਵਾਰ ਚੋਣ ਲੜ ਚੁੱਕੇ ਨੇ। ਸੁਖਬੀਰ ਸਿੰਘ ਬਾਦਲ ਹੁਣਾਂ ਦੇ ਬਾਦਲ ਪਰਿਵਾਰ ਦੇ ਬੜੇ ਕਰੀਬੀ ਮੰਨੇ ਜਾਂਦੇ ਸਨ। ਉਹਨਾਂ ਨੇ ਵੀ ਅੱਜ akalidal ਛੱਡ ਦਿੱਤਾ ਹੈ।
ਪਿਛਲੇ ਦਿਨਾਂ 'ਚ ਜਿਹੜੀਆਂ ਕਮੇਟੀਆਂ ਬਣੀਆਂ, ਚਾਹੇ ਕੋਰ ਕਮੇਟੀ ਆ, ਵਰਕਿੰਗ ਕਮੇਟੀ ਆ, ਕਹਿੰਦੇ ਖਰੜ ਦਾ ਸਾਡਾ ਕੋਈ ਨੁਮਾਇੰਦਾ ਹੀ ਨਹੀਂ ਲਿਆ। ਜਿਹੜੇ ਪਿਛਲੇ ਦਿਨਾਂ 'ਚ ਜਿਸ ਢੰਗ ਨਾਲ ਜਥੇਦਾਰਾਂ ਨੂੰ ਹਟਾਇਆ ਗਿਆ, ਜਥੇਦਾਰ ਬਦਲੇ ਗਏ, ਉਹ ਵੀ ਕਹਿੰਦੇ ਖਰੜ ਹਲਕੇ ਦੇ ਲੋਕਾਂ 'ਚ ਵੱਡੀ ਨਾਰਾਜ਼ਗੀ ਹੈ। ਸੌਰੀ, ਸੰਜੇ ਸਿੰਘ ਨੇ ਇਹ ਗੱਲ ਕਹਿਤੀ ਹੈ ਸਾਫ਼ ਕਿ ਜੀ ਅਸੀਂ congress ਦੇ ਗੱਠਜੋੜ ਦਾ ਹਿੱਸਾ ਨਹੀਂ ਹੈ। ਅਸੀਂ ਤਾਂ ਲੋਕ ਸਭਾ ਦੀਆਂ ਚੋਣਾਂ ਤੱਕ ਨਾਲ ਸੀ। ਜਦੋਂ ਆਪਾਂ ਮੁੱਖ ਮੰਤਰੀ ਦੀ ਗੱਲ ਕਰਦੇ ਸੀ ਤਾਂ ਮੁੱਖ ਮੰਤਰੀ ਨੇ ਉਸੇ ਮੀਟਿੰਗ 'ਚ, ਜਿਹਦਾ ਆਪਾਂ ਮਲੇਰਕੋਟਲਾ ਦਾ ਜ਼ਿਕਰ ਕਰ ਰਹੇ ਹਾਂ, ਇਹ ਗੱਲ ਕਹੀ ਹੈ ਕਿ ਲੋਕ ਜਿਹੜੇ ਰਾਜਸੀ ਆਗੂ ਆ, ਉਹਨਾਂ ਲਈ ਛਿੱਤਰ ਕੱਢੀ ਫਿਰਦੇ ਆ ਤੇ ਉਹਨਾਂ ਨੇ ਇਸ਼ਾਰਾ ਕੀਤਾ ਹੈ congress ਵੱਲ ਤੇ akalidal ਵੱਲ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਜਿਹੜੀ ਉਹ ਖਾਸ ਵਿਸ਼ਿਆਂ ਦੇ ਉੱਪਰ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰਨ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਧਮਕੀਆਂ ਮਿਲ ਰਹੀਆਂ ਨੇ, ਉਸ ਦੇ ਵਿੱਚ ਵੱਡੀ ਸਫਲਤਾ ਹਾਸਲ ਹੋਈ ਹੈ, ਕਿਉਂਕਿ ਗ੍ਰਿਫਤਾਰੀਆਂ ਨੇ ਜਿਹੜੀਆਂ ਉਹ ਹੋ ਗਈਆਂ ਨੇ, ਹਿਰਾਸਤ 'ਚ ਲੋਕਾਂ ਨੂੰ ਲੈ ਲਿਆ ਗਿਆ ਹੈ, ਜਿਸ ਤੋਂ ਬਾਅਦ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਪੁਲਿਸ ਦੇ ਵੱਲੋਂ। ਗੱਲਬਾਤ ਕਰਾਂਗੇ ਕਿਉਂਕਿ ਐਸਜੀਪੀਸੀ ਦੇ ਵੱਲੋਂ ਇਸ ਤੇ ਇੱਕ ਵੱਖਰਾ ਤਰਕ ਰੱਖਿਆ ਗਿਆ, ਜਿਸ ਤਰ੍ਹਾਂ ਔਜਲਾ ਸਾਹਿਬ ਹੁਣਾਂ ਨੇ ਜਿਹੜੀ ਚਿੱਠੀ ਹੈ ਜਿਹੜੀ ਉਹ ਅਮਿਤ ਸ਼ਾਹ ਹੁਣਾਂ ਨੂੰ ਲਿਖੀ ਹੈ। ਸੋ ਆਪੋ ਆਪਣੇ ਤਰਕ ਨੇ, ਇਹਦੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਮਿਹਰਬਾਨੀ ਪ੍ਰਭ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਬਿਲਕੁਲ ਕੋਈ ਦੋ ਰਾਏ ਨਹੀਂ, ਅਹਿਮ ਮਾਮਲੇ ਆ, ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਇਹਦੇ ਵਿੱਚ ਹਿਰਾਸਤ ਵਿੱਚ ਲਏ ਗਏ ਆ, ਕਹਿੰਦੇ ਤਾਮਿਲਨਾਡੂ ਦੇ ਨਾਲ ਸੰਬੰਧਿਤ ਨੇ ਦੋ ਲੋਕ, ਤਾਂ ਉਧਰ ਦੂਜੇ ਪਾਸੇ ਇੱਕ ਹਰਿਆਣੇ ਤੋਂ ਵੀ ਗ੍ਰਿਫਤਾਰ ਹੈ ਜਿਹੜਾ ਮੁੰਡਾ ਕੀਤਾ ਗਿਆ। ਤੇ ਵੱਡੀ ਗੱਲ ਹੈ, ਕਹਿੰਦੇ ਉਹ ਇੰਜੀਨੀਅਰ ਹੈ ਪੇਸ਼ੇ ਤੋਂ, ਪਹਿਲਾਂ ਜੌਬ ਕਰ ਚੁੱਕਿਆ ਹੈ ਕਈ ਕੰਪਨੀਆਂ ਦੇ ਵਿੱਚ ਤੇ ਹੁਣ ਬੇਰੁਜ਼ਗਾਰ ਸੀ। ਕਿਵੇਂ ਦੇਖਦੇ ਇਸ ਮਾਮਲੇ ਨੂੰ, ਕਿਉਂਕਿ ਹਰਿਆਣਾ, ਤਾਮਿਲਨਾਡੂ, ਕਈ ਚੀਜ਼ਾਂ ਨੇ ਜਿਹੜੀਆਂ ਵਿੱਚ ਜੁੜ ਗਈਆਂ ਨੇ ਆ ਕੇ।
ਦੇਖੋ, ਬਹੁਤ ਵੱਡਾ ਇਸ਼ੂ ਹੈ। ਮੈਂ ਬੀਇੰਗ ਏ ਜਰਨਲਿਸਟ ਇਹ ਗੱਲ ਕਵਾਂ, ਆਪਣੇ ਲੰਬੇ ਪ੍ਰੋਫੈਸ਼ਨਲ ਕੈਰੀਅਰ 'ਚ ਪਹਿਲੀ ਵਾਰ ਇਹੋ ਜਿਹੀ ਮੰਦਭਾਗੀ ਗੱਲ ਦੇਖੀ ਹੈ ਕਿ ਇਸ ਤਰ੍ਹਾਂ ਕੋਈ ਦਰਬਾਰ ਸਾਹਿਬ ਦੇ ਲਈ ਈਮੇਲ ਆ ਰਹੀਆਂ ਹੋਣ ਕਿ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾ ਦਿੱਤਾ ਜਾਏਗਾ। ਇਸ ਤੋਂ ਕੋਈ ਮੰਦਭਾਗੀ ਕਾਰਵਾਈ ਹੋ ਨਹੀਂ ਸਕਦੀ। ਹੁਣ ਜਿਸ ਤਰੀਕੇ ਨਾਲ ਇਹ ਗੱਲਾਂ ਕੀਤੀਆਂ ਜਾ ਰਹੀਆਂ ਕਿ ਦੇਖੋ ਜੀ, ਸਾਫਟਵੇਅਰ ਇੰਜੀਨੀਅਰ ਹੈ 24 ਸਾਲ ਦਾ ਸ਼ੁਭਮ ਦੁਬੇ, ਉਹ ਫਰੀਦਾਬਾਦ ਦਾ ਰਹਿਣ ਵਾਲਾ ਹੈ, ਪਿੱਛੇ ਤਾਮਿਲਨਾਡੂ ਨਾਲ ਕਨੈਕਸ਼ਨ ਹੈ। ਇਹ ਵੀ ਕਿਹਾ ਜਾਂਦਾ ਕਿ ਦੱਖਣ ਦੇ ਰਾਜਾਂ ਦੇ ਕੁਝ ਹੋਰ ਲੋਕ ਵੀ ਸ਼ਾਮਲ ਹੈ। ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜਾ ਸਾਫਟਵੇਅਰ ਇੰਜੀਨੀਅਰ ਹੈਗਾ, ਉਹ ਦਰਬਾਰ ਸਾਹਿਬ ਬਾਰੇ ਈਮੇਲ ਕਰ ਰਿਹਾ ਹੈ ਤੇ ਪੁਲਿਸ ਕਹਿ ਰਹੀ ਹੈ ਵੀ ਸ਼ਾਇਦ ਸ਼ੋਹਰਤ ਲੈਣ ਲਈ ਕਰ ਰਿਹਾ ਹੋਵੇਗਾ। ਮੁੱਢਲੀ ਜਾਣਕਾਰੀ ਹੈ, ਅੱਗੇ ਉਹਨਾਂ ਨੇ ਵੀ ਕਿਹਾ ਕਿ ਜਦੋਂ ਵਿਸਥਾਰ ਚ ਇਨਵੈਸਟੀਗੇਸ਼ਨ ਹੋਏਗੀ ਤਾਂ ਦੱਸਾਂਗੇ ਕੀ ਕੁਝ ਹੈ, ਕਿਉਂ ਹੈ।
ਜੀ।
ਪਰ ਕੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਦਰਬਾਰ ਸਾਹਿਬ ਲਈ ਕੋਈ ਇਦਾਂ ਦੀ ਈਮੇਲ ਕਰੇ ਸ਼ੋਹਰਤ ਲੈਣ ਲਈ?
ਹੂੰ
ਲੱਗਦਾ ਹੈ ਕਿ ਇਸ ਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਹੈ, ਇਹਦੀ ਤਹਿ ਤੱਕ ਜਾਣ ਦੀ ਲੋੜ ਹੈ। ਪੰਜਾਬ ਪੁਲਿਸ ਦੀ ਇਸ ਗੱਲ ਦੀ ਸਮਰੱਥਾ ਦਾ ਆਪਾਂ ਜ਼ਿਕਰ ਜ਼ਰੂਰ ਕਰਾਂਗੇ ਕਿ ਉਹਨਾਂ ਨੇ ਸਮੇਂ ਦੇ ਲਿਹਾਜ਼ ਨਾਲ ਜਿਹੜਾ ਸ਼ੁਭਮ ਦੁਬੇ ਨੂੰ ਕਾਬੂ ਕੀਤਾ, ਉਹਦੇ ਈਮੇਲਾਂ ਵੀ ਖੰਗਾਲ ਰਹੇ ਆ, ਕੁਝ ਹੋਰ ਜਾਣਕਾਰੀਆਂ ਵੀ ਇਕੱਠੀਆਂ ਕਰ ਰਹੇ ਆ।
ਹੂੰ
ਕਾਫੀ ਕੁਝ ਉਹਨਾਂ ਕੋਲੇ ਪਹੁੰਚ ਚੁੱਕਾ ਤੇ ਉਹ ਕਹਿੰਦੇ ਵੀ ਅਸੀਂ ਬਾਕੀ ਵੀ ਹੋਰ ਤਹਿ ਤੱਕ ਜਾਣ ਤੋਂ ਬਾਅਦ ਇਸ ਮਾਮਲੇ ਦੀ ਜਾਣਕਾਰੀ ਮੀਡੀਆ ਨਾਲ ਸਾਂਝੀ ਕਰਾਂਗੇ। ਖੈਰ, ਸੁਭਾਵਿਕ ਹੈ, ਬਹੁਤ ਹੀ ਸੰਵੇਦਨਸ਼ੀਲ ਮਾਮਲਾ ਹੈ, ਇੰਨੀ ਜਲਦੀ ਪੁਲਿਸ ਵੱਲੋਂ ਕੋਈ ਹੋਰ ਵਧੇਰੇ ਜਾਣਕਾਰੀ ਦੇਣੀ, ਸ਼ਾਇਦ ਉਹ ਸਾਰਾ ਕੁਝ ਪੁਣਛਾਣ ਕਰਨ ਤੋਂ ਬਾਅਦ ਹੀ ਦੇਣਗੇ। ਪਰ ਇੱਕ ਗੱਲ ਜਿਹੜੀ ਉੱਭਰ ਕੇ ਸਾਹਮਣੇ ਆ ਰਹੀ ਹੈ, ਜਿਸ ਤਰੀਕੇ ਨਾਲ ਉਹ 24 ਸਾਲਾ ਲੜਕਾ ਹੈ ਕਿ ਇੰਜੀਨੀਅਰ ਜਿਹੜਾ ਹੈਗਾ, ਉਹ ਦਰਬਾਰ ਸਾਹਿਬ ਜਿਹੜਾ ਮਾਨਵਤਾ ਜਿਹਦੇ ਅੱਗੇ ਸਿਰ ਝੁਕਾਉਂਦੀ ਹੈ, ਮਾਨਵਤਾ ਦੇ ਭਲੇ ਲਈ ਸੁਨੇਹਾ ਦੇਣ ਵਾਲਾ ਪਵਿੱਤਰ ਸਥਾਨ, ਹਰ ਵੇਲੇ ਜਿੱਥੋਂ ਸਾਰੇ ਵਰਗਾਂ ਲਈ, ਸਾਰੇ ਧਰਮਾਂ ਲਈ ਇੱਕ ਚੰਗਾ ਸੁਨੇਹਾ, ਭਲੇ ਦਾ ਸੁਨੇਹਾ ਜਾਂਦਾ ਹੈ, ਉਹਨੂੰ ਬੰਬ ਨਾਲ ਉਡਾਉਣ ਦੀ ਧਮਕੀ, ਕੋਈ ਗੱਲ ਜਿਹੜੀ ਹੈਗੀ ਹੈ ਸਮਝ ਤੋਂ ਬਾਹਰ ਹੈ।
ਜੀ ਜੀ ਬਿਲਕੁਲ। ਹੂੰ
ਇਹਦੀ ਪਿਛੋਕੜ 'ਚ ਕੁਝ ਹੋਰ ਹੈ, ਕਿਉਂਕਿ ਇਸ ਤੋਂ ਵੱਡੀ ਗੱਲ ਕਦੇ ਦੁਨੀਆ 'ਚ ਵਾਪਰੀ ਨਹੀਂ ਜੋ ਹੁਣ ਵਾਪਰੀ ਹੈ।
ਬਿਲਕੁਲ।
ਸੋ ਜਿਵੇਂ ਸੱਚਾਈ ਸਾਹਮਣੇ ਆਏਗੀ ਉਹ ਤਾਂ ਵੱਖਰੀ ਗੱਲ ਹੈ, ਪਰ ਜੋ ਪੋਲੀਟੀਕਲ ਤੌਰ ਤੇ ਜਿੱਦਾਂ ਤੁਸੀਂ ਜ਼ਿਕਰ ਕੀਤਾ, ਦੇਖੋ ਐਸਜੀਪੀਸੀ ਆਪਣੇ ਤੌਰ ਤੇ ਪਿਛਲੇ ਦਿਨਾਂ ਤੋਂ ਲਗਾਤਾਰ ਕਹਿ ਰਹੀ ਸੀ ਕਿ ਸਰਕਾਰ ਇਸ ਮਾਮਲੇ 'ਚ ਸੰਵੇਦਨਸ਼ੀਲ ਮੁੱਦਾ ਹੈ, ਕੋਈ ਸੰਪਰਕ ਨਹੀਂ ਕਰ ਰਹੀ, ਕੋਈ ਗੱਲ ਨਹੀਂ ਕਰ ਰਹੀ, ਕੋਈ ਘੋਖ ਪੜਤਾਲ ਨਹੀਂ ਹੋ ਰਹੀ।
ਹੂੰ
ਖੈਰ, ਸਰਕਾਰ ਨੇ ਆਪਣੇ ਨਜ਼ਰੀਏ ਤੋਂ ਸਪਸ਼ਟ ਕੀਤਾ ਕਿ ਅਸੀਂ ਸੰਜੀਦਗੀ ਨਾਲ ਲੱਗੇ ਹੋਏ ਹਾਂ। ਅੱਗੇ ਐਸਜੀਪੀਸੀ ਨੇ ਦੇਖਣਾ ਕਿ ਹੋਰ ਕਿਹੜੇ ਮਾਮਲਿਆਂ ਤੇ ਉਹ ਚਾਹੁੰਦੇ ਆ ਜਾਣਕਾਰੀ ਲੈਣੀ। ਰਹੀ ਗੱਲ ਪੋਲੀਟੀਕਲ ਤੌਰ ਤੇ ਦੇਖੋ, ਆਪਾਂ ਕੱਲ੍ਹ ਵੀ ਇਸ ਮੁੱਦੇ ਤੇ ਗੱਲ ਕੀਤੀ ਸੀ, ਉੱਥੋਂ ਦੇ ਜਿਹੜੇ ਪਾਰਲੀਮੈਂਟ ਮੈਂਬਰ ਹੈ ਔਜਲਾ ਜੀ, ਉਹਨਾਂ ਨੇ ਕੱਲ੍ਹ ਵੀ ਕਿਹਾ ਸੀ, ਅੱਜ ਵੀ ਸਵੇਰੇ ਦਰਬਾਰ ਸਾਹਿਬ ਨਤਮਸਤਕ ਹੋਏ, ਮੈਂ ਸੁਣ ਰਿਹਾ ਸੀ, ਦੇਖ ਰਿਹਾ ਸੀ, ਤੇ ਉਹ ਕਹਿੰਦੇ ਵੀ ਇੱਥੇ ਇੱਦਾਂ ਦਾ ਸਿਸਟਮ ਹੋਣਾ ਚਾਹੀਦਾ ਹੈ ਕਿ ਅੱਗੇ ਨੂੰ ਕੋਈ ਇੱਦਾਂ ਦਾ ਕੋਈ ਕਾਰਾ ਕਰ ਨਾ ਸਕੇ, ਬਰੀਕੀ ਨਾਲ ਤਹਿ ਤੱਕ ਜਾਣ ਦੀ ਲੋੜ ਹੈ।
ਹੂੰ ਜੀ
ਔਰ ਮੈਨੂੰ ਲੱਗਦਾ ਹੈ ਕਿ ਜੋ ਕੱਲ੍ਹ ਵੀ ਆਪਾਂ ਕਹਿ ਗਏ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇੰਨੀ ਜਲਦਬਾਜ਼ੀ ਨਾਲ ਪੱਤਰ ਲਿਖਿਆ ਗਿਆ ਪਾਰਲੀਮੈਂਟ ਮੈਂਬਰ ਨੇ, ਹੁਣ ਜੋ ਕੁਝ ਸਾਹਮਣੇ ਆ ਰਿਹਾ ਤਾਂ ਪੰਜਾਬ ਪੁਲਿਸ ਆਪਣੇ ਤੌਰ ਤੇ ਸਾਰਾ ਕੁਝ ਨਿਖਾਰ ਕੇ ਲਿਆ ਹੀ ਰਹੀ ਹੈ ਕਿ ਕੀ ਕੁਝ ਹੈ। ਔਰ ਸ਼ਾਇਦ ਆਪਾਂ ਤਵੱਕੋ ਕਰਦੇ ਹਾਂ ਕਿ ਪਿਛੋਕੜ 'ਚ ਕੀ ਹੈ, ਕੌਣ ਚਿਹਰਾ ਹੈ, ਕਿਹੜੀਆਂ ਫੋਰਸਜ ਹੈ, ਕਿਹੜੇ ਗਰੁੱਪ ਹੈ, ਹੈ ਜਾਂ ਨਹੀਂ ਹੈ, ਇਹ ਸਾਰਾ ਕੁਝ ਸਾਹਮਣੇ ਆਏਗਾ।
ਜੀ
ਸਾਨੂੰ ਜਿਹੜੀ ਜਾਂਚ ਹੈ, ਇਨਵੈਸਟੀਗੇਸ਼ਨ ਹੈ, ਉਹਦੀ ਉਡੀਕ ਵੀ ਕਰਨੀ ਹੋਏਗੀ। ਔਰ ਜਲਦਬਾਜ਼ੀ, ਜਿੱਦਾਂ ਪੁਲਿਸ ਕਮਿਸ਼ਨਰ ਨੇ ਵੀ ਕਹੀ ਆ ਗੱਲ ਕਿ ਅਫਵਾਹਾਂ ਤੋਂ, ਸੋਸ਼ਲ ਮੀਡੀਆ ਦੇ ਇੱਦਾਂ ਦੇ ਤੱਥਾਂ ਤੋਂ ਬਚਣ ਦੀ ਲੋੜ ਹੈ ਜਿਨ੍ਹਾਂ ਤੱਥਾਂ 'ਚ ਸੱਚਾਈ ਕੋਈ ਨਹੀਂ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਮੀਡੀਆ ਵੀ ਖਬਰ 'ਚ ਪਹਿਲ ਦੇ ਲਈ ਇਹੋ ਜਿਹੀ ਜਾਣਕਾਰੀ ਦਿੰਦੇ ਆ ਜਿਹਦਾ ਸੱਚਾਈ ਨਾਲ ਸੰਬੰਧ ਕੋਈ ਨਹੀਂ ਹੁੰਦਾ।
ਜੀ।
ਸੋ ਪੁਲਿਸ ਕਮਿਸ਼ਨਰ ਨੇ ਮੀਡੀਆ ਨੂੰ ਵੀ ਸਹਿਯੋਗ ਦੀ ਗੱਲ ਕੀਤੀ ਹੈ। ਇਹਦੇ ਨਾਲ ਉਹ ਸਾਡੇ ਸਾਰਿਆਂ ਲਈ, ਦੁਨੀਆ ਭਰ 'ਚ ਬੈਠੇ ਪੰਜਾਬੀਆਂ ਲਈ, ਸਿੱਖ ਭਾਈਚਾਰੇ ਦੀ ਗੱਲ ਤਾਂ ਹੈ ਹੀ ਹੈ, ਇਸ ਤੋਂ ਵੱਡਾ ਸੰਵੇਦਨਸ਼ੀਲ ਮਾਮਲਾ ਹੋ ਨਹੀਂ ਸਕਦਾ।
ਜੀ ਜੀ
ਪਰ ਆਪਣੇ ਤੌਰ ਤੇ ਜਿਹੜੀਆਂ ਕੇਂਦਰ ਤੱਕ ਜਾਣ ਦੀਆਂ ਦੌੜਾਂ ਲੱਗੀਆਂ, ਮੈਨੂੰ ਲੱਗਦਾ ਉਹ ਵੀ ਨਹੀਂ ਇੱਦਾਂ ਦੀ ਗੱਲ ਕਰਨੀ ਚਾਹੀਦੀ।
ਜੀ ਜੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਅਧਿਕਾਰ ਖੇਤਰ ਹੈ, ਉਸ ਨੂੰ ਪਹਿਲ ਕਰਨੀ ਚਾਹੀਦੀ ਹੈ ਕਿ ਉਹ ਜਾਂਚ ਨਾਲ ਸੰਤੁਸ਼ਟ ਹੈ, ਨਹੀਂ ਸੰਤੁਸ਼ਟ, ਜਾਂ ਜਾਂਚ ਤੋਂ ਬਾਅਦ ਕੀ ਤੱਥ ਸਾਹਮਣੇ ਆਉਂਦੇ ਆ, ਘੱਟੋ ਘੱਟ ਉਹਦਾ ਇੰਤਜ਼ਾਰ ਕਰਨ ਤੋਂ ਬਾਅਦ ਐਸਜੀਪੀਸੀ ਨੂੰ ਉਸ ਢੰਗ ਨਾਲ ਫੈਸਲੇ ਲੈਣੇ ਚਾਹੀਦੇ ਆ। ਐਸਜੀਪੀਸੀ ਕਹਿ ਲਓ, ਦਰਬਾਰ ਸਾਹਿਬ ਦੇ ਪ੍ਰਬੰਧਕ ਅਧਿਕਾਰੀ ਕਹਿ ਲਓ, ਸਿੱਖ ਸੰਸਥਾਵਾਂ ਕਹਿ ਲਓ, ਵੱਡੇ ਵੱਡੇ ਸੰਕਟ ਦੇਖੇ ਆ, ਐਸੀ ਗੱਲ ਨਹੀਂ।
ਬਿਲਕੁਲ,
ਜਿੱਦਾਂ ਅੱਜ ਵੀ ਜ਼ਿਕਰ ਹੋ ਰਿਹਾ ਸੀ ਕਿ ਕਿਸੇ ਤੇ ਇਸ ਗੱਲ ਦਾ ਧਮਕੀਆਂ ਧਮਕੀਆਂ ਵਾਲੀ ਈਮੇਲ ਦਾ ਕੋਈ ਅਸਰ ਨਹੀਂ ਹੈ। ਉੱਦਾਂ ਹੀ ਜਿਹੜੇ ਸ਼ਰਧਾਲੂ ਆ ਨਤਮਸਤਕ ਹੋ ਰਹੇ, ਉੱਦਾਂ ਹੀ ਸ਼ਰਧਾਲੂ ਆ ਰਹੇ ਜਾ ਰਹੇ ਆ।
ਜੀ।
ਇਹ ਤਾਂ ਸਦੀਆਂ ਦਾ ਵਹਿਣ ਹੈ ਜਿਹੜਾ ਤੁਰਿਆ ਆ ਰਿਹਾ ਨਿਰੰਤਰ, ਇਹਦੇ 'ਚ ਕੋਈ ਇੱਦਾਂ ਦਾ ਅੜਿੱਕਾ ਨਹੀਂ ਪਾ ਸਕਦਾ, ਇਹ ਤਾਂ ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਜਿਹੜੇ ਫੈਸਲੇ ਲਏ ਜਾਣ ਉਹ ਜਲਦਬਾਜ਼ੀ ਦੀ ਬਜਾਏ ਤੱਥ ਜਦੋਂ ਸਾਹਮਣੇ ਆਉਂਦੇ ਇਨਵੈਸਟੀਗੇਸ਼ਨ, ਅਸੀਂ ਉਮੀਦ ਕਰਦੇ ਹਾਂ ਕਿ ਜਿੱਦਾਂ ਪੁਲਿਸ ਨੇ ਮੁੱਢਲੀ ਜਾਣਕਾਰੀ ਦਿੱਤੀ ਹੈ, ਹੋਰ ਕੁਝ ਸਮੇਂ ਤੱਕ ਤੱਥ ਸਾਹਮਣੇ ਆਉਣਗੇ ਤਾਂ ਉਹਦੇ ਮੁਤਾਬਕ ਇੰਤਜ਼ਾਮ ਕਰਨ ਦੀ ਲੋੜ ਹੈ।
ਜੀ ਜੀ
ਘੱਟੋ ਘੱਟ ਇਹ ਜ਼ਰੂਰ ਜਾਣਨਾ ਚਾਹੁਣਗੇ ਦੁਨੀਆ ਭਰ 'ਚ ਬੈਠੇ ਪੰਜਾਬੀ ਕਿ ਸ਼ੁਭਮ ਦੁਬੇ ਆਖਰ ਕੀ ਸ਼ੈ ਹੈ ਤੇ ਉਹਦੇ ਪਿੱਛੇ ਕੀ ਹੈ। ਮੇਰੀ ਸਮਝ ਤੋਂ ਤਾਂ ਬਾਹਰ ਹੈ ਗੱਲ, ਔਰ ਦਹਾਕਿਆਂ ਤੱਕ ਨਾ ਅਸੀਂ ਆਪਣੇ ਤਜਰਬੇ 'ਚ ਇਹ ਜਿਹਾ ਦੇਖਿਆ।
ਜੀ
ਸੋ ਇੱਕ ਵੱਡਾ ਹਲੂਣਾ ਦਿੱਤਾ ਗਿਆ ਜੋ ਉਸ ਈਮੇਲ ਨੇ ਦਿੱਤਾ ਹੈ, ਤੇ ਉਹਦੇ ਜਵਾਬ 'ਚ ਵੀ ਅਸੀਂ ਇਹ ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਤੱਥ ਜੇ ਸਾਹਮਣੇ ਆਉਣਾ ਚਾਹੀਦਾ ਕਿ ਆਖਰ ਕਿਹੜੀਆਂ ਫੋਰਸਸ ਹੈ ਜਿਹੜੀਆਂ ਇਸ ਢੰਗ ਨਾਲ ਆਪਣੀ ਕਾਰਵਾਈ ਕਰਨਾ ਚਾਹੁੰਦੀਆਂ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਅੱਜ ਹੋਈ ਸਭ ਤੋਂ ਵੱਡੀ ਬੈਠਕ ਦੀ ਕਰਾਂਗੇ। ਹਾਲਾਂਕਿ ਇਸ ਨੂੰ ਲੈ ਕੇ ਮੀਡੀਆ ਤੇ ਬੜੇ ਸਵਾਲ ਚੁੱਕੇ ਜਾ ਰਹੇ ਨੇ ਕਿ ਮੀਡੀਆ ਦੇ ਵਿੱਚ ਇਸ ਬੈਠਕ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਚਰਚਾਵਾਂ ਹੋਣੀਆਂ ਚਾਹੀਦੀਆਂ ਸੀ ਉਹ ਨਹੀਂ ਹੋਈਆਂ, ਕਿਉਂਕਿ ਕਿਸਾਨਾਂ ਦੇ ਵੱਲੋਂ ਅੱਜ ਸਰਬ ਪਾਰਟੀ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ, ਜਿੱਥੇ ਵੱਡੇ ਆਗੂ ਰਾਜੇਵਾਲ ਹੋਣੀ ਤੇ ਹੋਰ ਬਹੁਤ ਸਾਰੇ ਆਗੂ ਜਿਹੜੇ ਉਹਨਾਂ ਦੇ ਨਾਲ ਹੁੰਦੇ ਨੇ ਐਸਕੇਐਮ ਦੇ, ਉਹ ਮੌਜੂਦ ਰਹੇ। ਸੋ ਮੀਟਿੰਗ ਦੇ ਵਿੱਚ ਸਾਫ਼ ਤੌਰ ਤੇ aamadmiparty ਨੇ ਸ਼ਮੂਲੀਅਤ ਨਹੀਂ ਕੀਤੀ। ਮੌਜੂਦਾ ਸਰਕਾਰ ਹੈ, ਕੋਈ ਵੀ ਨੁਮਾਇੰਦਾ ਨਹੀਂ ਪਹੁੰਚਿਆ ਤੇ ਵੱਡੀ ਗੱਲ ਇਹ ਰਹੀ ਕਿ ਭਾਜਪਾ ਨੂੰ ਸੱਦਾ ਸੀ ਤੇ ਭਾਜਪਾ ਦਾ ਨੁਮਾਇੰਦਾ ਉੱਥੇ ਪਹੁੰਚਿਆ। ਕਿਵੇਂ ਦੇਖਦੇ ਹੋ ਇਸ ਮੀਟਿੰਗ ਨੂੰ ਤੇ ਕਿਸਾਨਾਂ ਦਾ ਕੀ ਕਹਿਣਾ ਹੈ ਇਸ ਮੀਟਿੰਗ ਤੋਂ ਬਾਅਦ?
ਦੇਖੋ, ਇਹਦੇ ਦੋ ਪਹਿਲੂ ਹੈ। ਇੱਕ ਤਾਂ ਪੋਲੀਟੀਕਲ ਪਾਰਟੀਆਂ ਦਾ ਆਉਣਾ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਭਾਜਪਾ ਹੋਵੇ, congress ਜਿਹੜੀ ਪ੍ਰਿੰਸੀਪਲ ਵਿਰੋਧੀ ਧਿਰ ਹੈਗੀ ਹੈ, akalidal ਹੈ, ਸਾਰੀਆਂ ਪਾਰਟੀਆਂ ਆਈਆਂ ਸਿਵਾਏ ਵੀ ਹਾਕਮ ਧਿਰ ਆਪ ਵਾਲੇ ਨਹੀਂ ਆਏ, ਕਿਉਂਕਿ ਲੈਂਡ ਪੂਲਿੰਗ ਦਾ ਸਵਾਲ ਹੈ। ਲੈਂਡ ਪੂਲਿੰਗ ਦੇ ਸਵਾਲ ਦੇ ਉੱਤੇ congress ਤਾਂ ਬਾਕੀ ਪਾਰਟੀਆਂ ਨੇ ਆਪਣਾ ਸਟੈਂਡ ਸਪਸ਼ਟ ਕੀਤਾ, ਪ੍ਰੋਟੈਸਟ ਕਰ ਰਿਹਾ ਹੈ, ਪਰ ਆਪ ਵਾਲੇ ਕਹਿ ਰਹੇ ਕਿ ਅਸੀਂ ਕਿਸਾਨਾਂ ਦੇ ਹਿੱਤ 'ਚ ਲੈ ਕੇ ਆਏ ਹਾਂ, ਕਿਸਾਨਾਂ ਦੇ ਭਲੇ ਲਈ ਹੈ, ਪੰਜਾਬ ਦੇ ਭਲੇ ਲਈ ਹੈ, ਇਸ ਕਰਕੇ ਉਹ ਇਸ ਮੀਟਿੰਗ 'ਚ ਨਹੀਂ ਆਏ। ਪਹਿਲਾਂ ਹੀ ਪਤਾ ਸੀ, ਆਪਾਂ ਕੱਲ੍ਹ ਵੀ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ ਕਿ ਹਾਕਮ ਧਿਰ ਜਾਂ ਆਪ ਵਾਲੇ ਨੁਮਾਇੰਦੇ ਨਹੀਂ ਆਉਣਗੇ, ਕਿਉਂਕਿ ਉਹ ਨੀਤੀ ਨੂੰ ਲੈ ਕੇ ਆਏ ਹੈ। ਦੂਜੇ ਪਾਸੇ ਮਾਮਲਾ ਉਹ ਨੀਤੀ ਦੇ ਵਿਰੋਧ ਦਾ, ਕੇਵਲ ਇਕੱਲੀ ਲੈਂਡ ਪੂਲਿੰਗ ਦੀ ਗੱਲ ਨਹੀਂ, ਉੱਥੇ ਪਾਣੀਆਂ ਦਾ ਮੁੱਦਾ ਹੈ, ਸਹਿਕਾਰੀ ਖੇਤਰ ਨੂੰ ਕਿਵੇਂ ਮਜ਼ਬੂਤ ਕੀਤਾ ਜਾ ਸਕਦਾ, ਇਸ ਮਾਮਲੇ ਨੂੰ ਲੈ ਕੇ ਗੱਲ ਹੋਈ ਹੈ, ਹੋਰ ਕਿਸਾਨਾਂ ਨਾਲ ਜੁੜੇ ਮਾਮਲਿਆਂ ਤੇ ਗੱਲ ਹੋਈ ਹੈ। ਸਾਰੀਆਂ ਜਿਹੜੀਆਂ ਰਾਜਸੀ ਧਿਰਾਂ ਉਹਨਾਂ ਵੱਲੋਂ ਆਪਣੀ ਰਾਏ ਦਿੱਤੀ ਗਈ ਹੈ, ਪਰ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਜਿਹੜੀ ਉੱਥੇ ਹਾਜ਼ਰ ਹੈ, ਉਹਨੇ ਗੱਲ ਸਾਫ਼ ਕਰਤੀ ਹੈ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਦਿੱਲੀ ਅੰਦੋਲਨ ਦੀ ਤਰ੍ਹਾਂ ਵੱਡਾ ਅੰਦੋਲਨ ਇਸ ਮਾਮਲੇ ਤੇ ਇਹਨਾਂ ਮੁੱਦਿਆਂ ਨੂੰ ਲੈ ਕੇ ਲੜਾਈ ਲੜਾਂਗੇ। ਇੱਕ ਤਾਂ ਉਹਨਾਂ ਨੇ ਐਲਾਨ ਕੀਤਾ ਹੈ ਕਿ ਜਿਹੜੀ ਆ ਰਹੀ 30 ਜੁਲਾਈ ਹੈ ਉਸ ਨੂੰ ਟਰੈਕਟਰ ਮਾਰਚ ਗੂੰਜਣਗੇ, ਜਿੱਥੇ ਜਿੱਥੇ ਲੈਂਡ ਪੂਲਿੰਗ ਦੀ ਪਾਲਿਸੀ ਨੂੰ ਲਾਗੂ ਕੀਤਾ ਜਾ ਰਿਹਾ, ਜਿਹੜੇ ਇਲਾਕਿਆਂ 'ਚ ਲਿਆਂਦਾ ਜਾ ਰਿਹਾ ਟਰੈਕਟਰ ਮਾਰਚ ਦਾ ਐਲਾਨ। ਉਸ ਤੋਂ ਬਾਅਦ ਅਗਲੇ ਮਹੀਨੇ 'ਚ ਜਿਹੜਾ ਹੈਗਾ ਮੁੱਲਾਂਪੁਰ ਦਾਖਾ ਵੱਡੀ ਕਿਸਾਨ ਮਹਾਂਪੰਚਾਇਤ ਰੈਲੀ ਕੀਤੀ ਜਾ ਰਹੀ ਹੈ। ਸੰਯੁਕਤ ਕਿਸਾਨ ਮੋਰਚਾ ਉੱਥੋਂ ਆਪਣੀ ਲੜਾਈ ਦਾ ਮੁੱਢ ਆਪਣੇ ਹੰਕਾਰ ਭਰੇਗਾ। ਦੇਖਿਆ ਜਾਏਗਾ ਕਿ ਦਿੱਲੀ ਕਿਸਾਨ ਮੋਰਚੇ ਦੀ ਤਰ੍ਹਾਂ ਕਿੰਨਾ ਵੱਡਾ ਹੁੰਗਾਰਾ ਮਿਲਦਾ ਹੈ, ਪਰ ਇੱਕ ਵੱਡੇ ਪ੍ਰੋਗਰਾਮ ਤੇ ਵੱਡੇ ਸੰਘਰਸ਼ ਅੱਜ ਉਲੀਕੇ ਗਏ ਹੈ। ਆਪ ਵਾਲੇ ਕਿਉਂ ਨਹੀਂ ਆਏ ਉਹ ਵੀ ਸਾਫ਼ ਹੈ, ਜਿਹੜੇ ਆਏ ਆ ਉਹ ਇਸ ਦੇ ਖਿਲਾਫ ਹੈ, ਚਾਹੇ congress ਹੈ, ਚਾਹੇ akalidal ਹੈ, ਭਾਜਪਾ, ਉਹ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਕਰ ਰਿਹਾ। ਛੋਟੀ ਜਿਹੀ ਗੱਲ ਆਪਾਂ ਆਪਣੇ ਭਾਈਚਾਰੇ ਵੀ, ਮੀਡੀਆ ਬਾਰੇ ਵੀ, ਮੀਡੀਆ ਦੀ ਚੁੱਪੀ ਉੱਤੇ ਵੀ ਕਿਸਾਨ ਆਗੂਆਂ ਵੱਲੋਂ ਸਵਾਲ ਉਠਾਏ ਗਏ ਆ।
ਮੇਰਾ ਖਿਆਲ ਇੰਨਾ ਹੀ ਕਾਫੀ ਹੈ, ਆਪਾਂ ਅੱਗੇ ਸਵਾਲ ਲੈ ਸਕਦੇ ਹਾਂ ਇਸ ਮੁੱਦੇ ਤੇ। ਜੀ।
ਜੀ ਬਿਲਕੁਲ ਸਿੱਧੂ ਸਾਹਿਬ, ਜਿੱਥੇ ਇੱਕ ਪਾਸੇ ਅੱਜ ਕਿਸਾਨ ਉਡੀਕਦੇ ਰਹੇ ਕਿ ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਪਹੁੰਚੇਗਾ, ਤਾਂ ਉੱਥੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੁਮਾਇੰਦੇ ਮੁੱਖ ਮੰਤਰੀ ਖੁਦ ਹੈ ਜਿਹੜੇ ਉਹ ਅੱਜ ਮਲੇਰਕੋਟਲਾ ਪਹੁੰਚੇ ਹੋਏ ਸੀ, ਜਿੱਥੇ ਅਹਿਮਦਗੜ੍ਹ ਤੇ ਅਮਰਗੜ੍ਹ ਦੇ ਲੋਕਾਂ ਨੂੰ ਵੱਡੀ ਸੌਗਾਤ ਦਿੱਤੀ। ਉੱਥੇ ਨਵੇਂ ਦੋ ਤਹਿਸੀਲ ਕੰਪਲੈਕਸ ਬਣਾਏ ਗਏ, ਉਹਨਾਂ ਦਾ ਉਦਘਾਟਨ ਹੋਇਆ, ਜਿਨ੍ਹਾਂ ਦਾ ਉਦਘਾਟਨ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਖੁਦ ਕੀਤਾ, ਕਿਉਂਕਿ ਜਦੋਂ ਤੋਂ ਤਹਿਸੀਲ ਬਣੀ ਆ ਮਲੇਰਕੋਟਲਾ ਦੀ, ਉਦੋਂ ਤੋਂ ਹੀ ਲੋਕ ਉਡੀਕ ਕਰ ਰਹੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੀਆਂ ਸਹੂਲਤਾਵਾਂ ਨੇ ਜਿਹੜੀਆਂ ਉਹ ਵਧਣ। ਪਰ ਉੱਥੇ ਹੀ ਗੱਲ ਰਾਜਸੀ ਤੌਰ ਤੇ ਕਰੀਏ ਤਾਂ ਅੱਜ ਕਾਫੀ ਚੀਜ਼ਾਂ ਨੇ ਜਿਹੜੀਆਂ ਉਹ ਸਟੇਜ ਤੋਂ ਮੁੱਖ ਮੰਤਰੀ ਮਾਨ ਉੱਚੀ ਉੱਚੀ ਬੋਲ ਬੋਲ ਕੇ ਸੁਣਾਈ ਦਿੱਤੇ। ਕਹਿੰਦੇ ਨਾਲ ਨਾਲ ਉਹਨਾਂ ਨੇ ਇਹ ਵੀ ਕਹਿ ਦਿੱਤਾ, ਕਹਿੰਦੇ ਨਾਲ ਹੀ ਨਾਭਾ ਹੈ, ਜੇ ਕਿਸੇ ਨੂੰ ਕੋਈ ਸ਼ੱਕ ਹੈ ਤਾਂ ਜਾ ਕੇ ਮਿਲ ਆਇਓ, ਕਿਉਂਕਿ ਮਜੀਠੀਆ ਸਾਹਿਬ ਨਾਭਾ ਜੇਲ੍ਹ 'ਚ ਨੇ। ਕਿਵੇਂ ਦੇਖਦੇ ਹੋ ਸਿਆਸਤ ਪੱਖੋਂ ਅੱਜ ਜੋ ਸਟੇਜ ਤੋਂ ਜੋ ਕੁਝ ਬੋਲਿਆ ਗਿਆ?
ਬਿਲਕੁਲ ਅਹਿਮ ਸਵਾਲ ਹੈ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਨੇ, ਠੀਕ ਹੈ, ਉੱਥੇ ਦੋ ਤਹਿਸੀਲਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਬਿਲਡਿੰਗਸ ਜਿਹੜਾ ਉਹਨਾਂ ਦਾ ਉਦਘਾਟਨ ਕਰਨ ਲਈ ਆਏ, ਪਰ ਆਪਣੇ ਰਵਾਇਤੀ ਢੰਗ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀ ਧਿਰਾਂ ਤੇ ਤਕੜੇ ਹਮਲੇ ਕੀਤੇ। congress ਬਾਰੇ, akalidal ਬਾਰੇ, ਉਹਨਾਂ ਦੇ ਆਗੂਆਂ ਬਾਰੇ ਕਿਹਾ ਗਿਆ ਕਿ ਉਹਨਾਂ ਦੀ ਸਥਿਤੀ ਤਾਂ ਇਹ ਬਣ ਗਈ ਹੈ ਕਿ ਕੰਧਾਂ ਫੜ ਫੜ ਕੇ ਤੁਰਦੇ ਆ, ਦਮ ਹੀ ਨਹੀਂ ਰਿਹਾ ਕੋਈ ਗੱਲ ਕਰਨ ਦਾ। ਉਹ ਕਹਿੰਦੇ ਜੇ ਅਸੀਂ ਆਏ ਹਾਂ, ਲੋਕਾਂ ਦੀ ਲੜਾਈ ਲੜਾਂਗੇ ਤੇ ਇਸ ਗੱਲ ਤੋਂ ਕੋਈ ਵੀ ਪਿੱਛੇ ਨਹੀਂ ਹਟੇਗਾ। ਉਹਨਾਂ ਨੇ ਆਪਣੇ ਅੰਦਾਜ਼ 'ਚ ਇਹ ਵੀ ਕਿਹਾ ਕਿ ਅਸੀਂ ਤਾਂ ਦੇਖੋ ਸਧਾਰਨ ਘਰਾਂ 'ਚੋਂ ਉੱਠ ਕੇ ਆਏ ਹਾਂ। ਉਹਨੇ ਸਾਈਕਲ ਦੀ ਬੜੀ ਅਕਸਰ ਇਹੋ ਜਿਹੀਆਂ ਉਦਾਹਰਣਾਂ ਦਿੰਦੇ ਆ, ਪਹਿਲਾਂ ਵੀ ਸਾਈਕਲ ਦੀ ਐਗਜ਼ਾਮਪਲ ਦਿੱਤੀ ਕਿ ਉਹ ਕਹਿੰਦੇ ਸਾਈਕਲ ਪਹਿਲਾਂ ਬੱਚਾ ਜਿਹੜਾ ਕੈਂਚੀ ਤੋਂ ਸਿੱਖਦਾ, ਫਿਰ ਡੰਡੇ ਤੇ ਬਹਿ ਕੇ ਚਲਾਉਣਾ ਸਿੱਖਦਾ, ਫਿਰ ਕਾਠੀ ਤੇ ਆਉਂਦਾ। ਕਹਿੰਦੇ ਅਸੀਂ ਤਾਂ ਹੁਣ ਕਾਠੀ ਤੇ ਆ ਗਏ ਹਾਂ ਤੇ ਪੰਜਾਬ ਦੀ ਬਿਹਤਰੀ ਲਈ ਕੰਮ ਕਰਾਂਗੇ ਹੀ ਕਰਾਂਗੇ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਨੇਹਾ ਦਿੱਤਾ ਕਿ ਹੁਣ ਅਸੀਂ ਡਰਾਈਵਿੰਗ ਸੀਟ ਤੇ ਹਾਂ, ਪੰਜਾਬ ਦੇ ਭਲੇ ਲਈ ਪਿੱਛੇ ਨਹੀਂ ਹਟਾਂਗੇ। ਦੂਜੀ ਗੱਲ, ਬਿਲਕੁਲ ਉਹ ਅਕਸਰ ਇਸ ਗੱਲ ਦਾ ਜ਼ਿਕਰ ਕਰਦੇ ਆ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ, ਕਹਿੰਦੇ ਜਿਨ੍ਹਾਂ ਨੇ ਪੰਜਾਬ ਬਰਬਾਦ ਕੀਤਾ ਹੈ ਨਸ਼ਾ ਤਸਕਰੀ ਨੂੰ ਲੈ ਕੇ, ਉਹ ਕਹਿੰਦੇ ਵੱਡੀ ਮਾਤਰਾ 'ਚ ਹਰ ਰੋਜ਼ ਆਏ ਦਿਨ ਨਸ਼ੇ ਜਿਹੜੇ ਹੈਗੇ ਆ ਮਿਲਦੇ ਰਹੇ ਹੈ ਤੇ ਕੌਣ ਆ ਉਹਦੇ ਲਈ ਜ਼ਿੰਮੇਵਾਰ, ਜਿਹੜੇ ਜ਼ਿੰਮੇਵਾਰ ਹੈ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਮਾਮਲੇ ਤਹਿ ਤੱਕ ਨੇਪਰੇ ਲਾਏ ਜਾਣਗੇ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ akalidal ਦੇ ਇੱਕ ਵੱਡੇ ਲੀਡਰ ਦੀ। akalidal ਦਾ ਖੇਮਾ ਜੇ ਇੱਕ ਪਾਸੇ ਭਰਤੀਆਂ ਦੇ ਮਾਮਲੇ 'ਚ ਵੱਡਾ ਹੋ ਰਿਹਾ, ਤਾਂ ਉੱਥੇ ਹੀ ਗੱਲ ਲੀਡਰਾਂ ਦੀ ਕਰੀਏ ਤਾਂ ਲੀਡਰਾਂ ਦੇ ਮਾਮਲੇ ਦੇ ਵਿੱਚ ਖੇਮਾ ਜਿਹੜਾ ਉਹ ਬੜਾ ਸਟਰੋਂਗ ਨਜ਼ਰ ਨਹੀਂ ਆ ਰਿਹਾ। ਅੱਜ ਗੱਲ ਕਰਾਂਗੇ ਰਣਜੀਤ ਸਿੰਘ ਗਿੱਲ ਹੁਣਾਂ ਦੀ, ਜੋ ਕਿ ਖਰੜ ਤੋਂ ਦੋ ਵਾਰ ਚੋਣ ਲੜ ਚੁੱਕੇ ਨੇ। ਸੁਖਬੀਰ ਸਿੰਘ ਬਾਦਲ ਹੁਣਾਂ ਦੇ ਬਾਦਲ ਪਰਿਵਾਰ ਦੇ ਬੜੇ ਕਰੀਬੀ ਮੰਨੇ ਜਾਂਦੇ ਸਨ, ਉਹਨਾਂ ਨੇ ਵੀ ਅੱਜ akalidal ਛੱਡ ਦਿੱਤਾ ਹੈ। ਕਿਵੇਂ ਦੇਖਦੇ ਹੋ, ਕਿਉਂਕਿ ਇਕੱਲੇ ਲੋਕਾਂ ਨਾਲ ਵੀ ਪਾਰਟੀ ਨਹੀਂ ਚੱਲਣੀ, ਲੀਡਰਾਂ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ ਪਾਰਟੀ ਦੇ ਵਿੱਚ।
ਦੇਖੋ ਪ੍ਰਭ, ਦੇਖਣਾ ਕੀ ਹੈ, ਆਪਾਂ ਸਾਰੇ ਜਾਣਦੇ ਹਾਂ, ਪੰਜਾਬੀ ਹਾਂ ਆਪਾਂ, ਬੇਰੀਆਂ ਨਹੀਂ ਹੁੰਦੀਆਂ, ਬੇਰੀਆਂ ਨੂੰ ਬੇਰ ਲੱਗਦੇ ਆ।
ਜੀ।
ਤੇ ਇੱਕ ਕਹਾਵਤ ਬਣੀ ਹੈ ਕਿ ਬੇਰਾਂ ਵਾਂਗੂ ਝੜੀ ਜਾਂਦੇ ਆ akalidal ਦੇ ਲੀਡਰ ਜਿਹੜੇ ਹੈਗੇ।
ਬਿਲਕੁਲ।
ਪਿਛਲੇ ਦਿਨਾਂ 'ਚ ਆਪਾਂ ਜਾਣਦੇ ਹਾਂ ਕਿਸ ਤਰ੍ਹਾਂ ਮਾਝੇ ਦੇ ਤਰਨਤਾਰਨ ਦਾ ਇੱਕ ਟਕਸਾਲੀ ਅਕਾਲੀ ਆਗੂ ਉਹ akalidal ਨੂੰ ਅਲਵਿਦਾ ਆਖ ਕੇ ਆਪ ਜੁਆਇਨ ਕਰ ਗਿਆ।
ਜੀ।
ਤੇ ਹੁਣ ਤੁਸੀਂ ਗਿੱਲ ਸਾਹਿਬ ਦਾ ਜ਼ਿਕਰ ਕਰ ਰਹੇ ਹੋ, ਖਰੜ ਦੇ ਹਲਕਾ ਇੰਚਾਰਜ, ਔਰ ਦੋ ਵਾਰ ਇਲੈਕਸ਼ਨ ਲੜੀ ਉਹਨਾਂ ਨੇ ਪਿਛਲੀਆਂ, 17 ਦੀ ਵੀ ਲੜੀ, 22 ਦੀ ਲੜੀ। ਇਹ ਵੱਖਰੀ ਗੱਲ ਕਿ ਨਹੀਂ ਜਿੱਤੇ, ਪਰ ਇੱਕ ਜਾਣੇ ਪਹਿਚਾਣੇ ਆਗੂ ਉਹ ਵੀ ਅੱਜ ਅਲਵਿਦਾ ਆਖ ਗਿਆ akalidal ਨੂੰ। ਹਾਲਾਂਕਿ ਉਹਨਾਂ ਨੇ ਕਿਸੇ ਪਾਰਟੀ ਦਾ ਜੁਆਇਨ ਨਹੀਂ ਕੀਤਾ, ਪਰ ਉਹਨੇ ਇੱਕ ਗੱਲ ਜਿਹੜੀ ਕਹੀ ਹੈ, ਉਹ ਗੱਲ ਬਾਕੀ ਜਿਹੜੇ akalidal ਦੇ ਵਰਕਰ ਹੈ ਉਹਨਾਂ ਲਈ ਵੀ ਇੱਕ ਮੈਨੂੰ ਲੱਗਦਾ ਉਹਨਾਂ ਨੇ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਪਾਰਟੀ ਛੱਡਣਾ ਨਹੀਂ ਸੀ ਚਾਹੁੰਦੇ। ਮੇਰੇ ਹਲਕੇ ਦੇ ਲੋਕ ਕਹਿੰਦੇ ਸੀ, ਇੱਕ ਦਿਨ ਪਹਿਲਾਂ ਵੱਡੀ ਮੀਟਿੰਗ ਕੀਤੀ, ਕਹਿੰਦੇ ਮੈਂ ਆਪ ਜਾ ਕੇ ਸੁਖਬੀਰ ਬਾਦਲ ਨੂੰ ਸਾਰੀ ਸਿਚੁਏਸ਼ਨ ਬਾਰੇ ਦੱਸਿਆ ਕਿ ਹਲਕੇ ਦੇ ਲੋਕ ਇਹਨਾਂ ਇਹਨਾਂ ਗੱਲਾਂ ਨੂੰ ਲੈ ਕੇ ਨਾਰਾਜ਼ ਆ ਲੀਡਰਸ਼ਿਪ ਨਾਲ। ਕਹਿੰਦੇ ਸਾਡੀ ਸੁਣਵਾਈ ਤਾਂ ਕੀ ਹੋਣੀ ਸੀ, ਪਿਛਲੇ ਦਿਨਾਂ 'ਚ ਜਿਹੜੀਆਂ ਕਮੇਟੀਆਂ ਬਣੀਆਂ, ਚਾਹੇ ਕੋਰ ਕਮੇਟੀ ਆ, ਵਰਕਿੰਗ ਕਮੇਟੀ ਆ, ਕਹਿੰਦੇ ਖਰੜ ਦਾ ਸਾਡਾ ਕੋਈ ਨੁਮਾਇੰਦਾ ਹੀ ਨਹੀਂ ਲਿਆ।
ਜੀ।
ਫਿਰ ਇਹ ਗੱਲ ਉਹਨੇ ਇਹ ਵੀ ਕਿਹਾ ਕਿ ਵੱਡੀ ਨਾਰਾਜ਼ਗੀ ਇਸ ਗੱਲ ਦੀ ਵੀ ਹੈ, ਜਿਹੜੇ ਪਿਛਲੇ ਦਿਨਾਂ 'ਚ ਜਿਸ ਢੰਗ ਨਾਲ ਜਥੇਦਾਰਾਂ ਨੂੰ ਹਟਾਇਆ ਗਿਆ, ਜਥੇਦਾਰ ਬਦਲੇ ਗਏ, ਉਹ ਵੀ ਕਹਿੰਦੇ ਖਰੜ ਹਲਕੇ ਦੇ ਲੋਕਾਂ 'ਚ ਵੱਡੀ ਨਾਰਾਜ਼ਗੀ ਹੈ। ਇਸ ਕਰਕੇ ਅਸੀਂ ਆਪਣੇ ਆਪ ਨੂੰ akalidal ਤੋਂ ਵੱਖ ਕਰ ਲਿਆ। ਕਹਿੰਦੇ ਹੁਣ ਸਤਿ ਸ਼੍ਰੀ ਅਕਾਲ ਬੁਲਾ ਦਿੱਤੀ akalidal ਨੂੰ, ਕਿਉਂਕਿ ਸਾਨੂੰ akalidal ਦੀਆਂ ਨੀਤੀਆਂ ਪਸੰਦ ਨਹੀਂ। ਠੀਕ ਹੈ, ਅਕਾਲੀ ਨੇਤਾ ਗਿੱਲ ਜਿਹੜੇ ਕਿ ਉਹਨਾਂ ਨੇ ਅਲਵਿਦਾ ਆਖਤੀ ਹੈ, ਇਹ ਤੋਂ ਪਹਿਲਾਂ ਤਰਨਤਾਰਨ 'ਚ ਆਪਾਂ ਜਾਣਦੇ ਹਾਂ ਉਹਨਾਂ ਨੇ ਵੀ ਆਖੀ ਹੈ, ਇਸ ਤੋਂ ਪਿਛਲੇ ਸਮੇਂ 'ਚ ਵੀ। ਪਰ ਜਿਹੜਾ ਘਮਸਾਨ ਮੱਚਿਆ akalidal ਦੇ ਅੰਦਰ, ਕਿਧਰੇ ਰੁਕਦਾ ਨਜ਼ਰ ਨਹੀਂ ਆ ਰਿਹਾ।
ਬਿਲਕੁਲ।
ਹਾਲਾਂਕਿ ਸੁਖਬੀਰ ਬਾਦਲ ਪਿਛਲੇ ਦਿਨ ਜਿਹਨਾਂ ਵਰਕਿੰਗ ਕਮੇਟੀ, ਕੋਰ ਕਮੇਟੀ, ਜਥੇਬੰਦੀਆਂ, ਵੱਖ-ਵੱਖ ਅਹੁਦੇਦਾਰੀਆਂ ਨਿਯੁਕਤ ਕੀਤੇ ਆ, ਬਣਾਏ ਆ, ਮੀਟਿੰਗਾਂ ਵੀ ਕਰ ਰਿਹਾ, ਹੁਣ ਵੀ ਲੱਗੇ ਹੋਏ ਆ। ਪਰ ਇਹਦੇ ਬਾਵਜੂਦ ਨਾ, ਜਿਵੇਂ ਅੱਜ ਕੱਲ੍ਹ ਆਪਾਂ ਸਾਰੇ ਆਪਣੇ ਨੇੜੇ ਦੀ ਘੱਗਰ ਲੰਘਦੀ ਹੈ, ਜਦੋਂ ਬਹੁਤ ਸਾਰਾ ਬਰਸਾਤਾਂ ਦਾ ਪਾਣੀ ਆਉਂਦਾ, ਉਹ ਢਿਗਾਈਆਂ ਨਾ ਡਿੱਗਣੋਂ ਨਹੀਂ ਹਟਦੀਆਂ। ਇੱਕ ਢਿੱਗ ਡਿੱਗਦੀ ਆ, ਠਾਹ ਦੇਣੇ, ਫਿਰ ਦੂਜੀ ਢਿੱਗ ਡਿੱਗਦੀ ਆ, ਠਾਹ ਦੇਣੇ। akalidal ਦੀਆਂ ਢਿਗਾਈਆਂ ਨਾ ਡਿੱਗੀ ਜਾਂਦੀਆਂ, ਡਿੱਗਣੀਆਂ ਕਦੋਂ ਹਟਣਗੀਆਂ? ਸੁਖਬੀਰ ਬਾਦਲ ਨੂੰ ਇਸ ਮਾਮਲੇ ਤੇ ਸੋਚਣਾ ਪਏਗਾ। ਗਿੱਲ ਸਾਹਿਬ ਵੀ ਵੱਡੀ ਢਿੱਗ ਡਿੱਗੀ ਹੈ। ਦੇਖਣ ਵਾਲੀ ਗੱਲ ਹੈ ਕਿ ਆਉਣ ਵਾਲੇ ਦਿਨਾਂ 'ਚ ਕਿੱਦਾਂ ਹੋਏਗਾ, ਕਿਉਂਕਿ ਪੰਜ ਮੈਂਬਰੀ ਕਮੇਟੀ ਜਿਹੜੀ ਪਹਿਲਾਂ ਹੀ ਕਹਿੰਦੇ ਕਿ ਅਸੀਂ ਅਕਾਲ ਤਖਤ ਦਾ ਥਾਪੜਾ ਲੈ ਕੇ ਚੱਲੇ ਹੋਏ ਹਾਂ, ਉਹ ਵੀ ਅਗਲੇ ਦਿਨਾਂ 'ਚ ਜੇ ਉਮੀਦਵਾਰ ਆਪਣੇ ਜਾਂ ਪ੍ਰਧਾਨਗੀ ਦੂਜੇ ਅਹੁਦੇਦਾਰਾਂ ਦਾ ਐਲਾਨ ਕਰਦੇ ਆ, ਤਾਂ ਫਿਰ ਹੋਰ ਵੀ ਮੁਸ਼ਕਲ ਸਥਿਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੀ।
ਜੀ, ਬਿਲਕੁਲ। ਸੋ ਜਦੋਂ ਕੋਈ ਲੀਡਰ ਪਾਰਟੀ ਛੱਡ ਕੇ ਜਾਂਦਾ, ਉਹ ਇਕੱਲਾ ਨਹੀਂ ਜਾਂਦਾ, ਉਹ ਕਈ ਆਪਣੇ ਸਪੋਰਟਰ, ਸਮਰਥਕ, ਵੋਟਰਾਂ ਨੂੰ ਨਾਲ ਲੈ ਜਾਂਦਾ। ਇਸ ਚੀਜ਼ ਦਾ ਖਮਿਆਜ਼ਾ ਪਾਰਟੀਆਂ ਨੂੰ ਭੁਗਤਣਾ ਜ਼ਰੂਰ ਪੈਂਦਾ। ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ 20 ਜੁਲਾਈ ਨੂੰ ਜੋ ਸਰਬ ਪਾਰਟੀ ਮੀਟਿੰਗ ਦਾ ਸੱਦਾ ਦਿੱਤਾ ਗਿਆ। ਇਸ ਮੀਟਿੰਗ ਦੇ ਵਿੱਚ ਵੈਸੇ ਤਾਂ ਕਿਹਾ ਜਾ ਰਿਹਾ ਕਿ ਪਾਰਲੀਮੈਂਟ ਸੈਸ਼ਨ ਜੋ ਹੋਣਾ ਹੈ ਉਸ ਸੰਬੰਧੀ ਵਿਚਾਰ ਚਰਚਾਵਾਂ ਨੇ ਜਿਹੜੀਆਂ ਉਹ ਹੋਣੀਆਂ ਨੇ, ਪਰ ਹੋ ਸਕਦਾ ਇਸ ਮੀਟਿੰਗ ਦੇ ਵਿੱਚ ਮੁੱਦੇ ਹੋਰ ਵੀ ਛਿੜਨ, ਕਿਉਂਕਿ ਅੱਜ ਵੀ rahulgandhi ਬੜੇ ਸਖਤ ਦੇ ਨਜ਼ਰ ਆਏ। ਕਹਿੰਦੇ ਕਿ ਪਿਛਲੇ 10 ਸਾਲਾਂ ਤੋਂ ਲਗਾਤਾਰ ਵਾਡਰਾ ਪਰਿਵਾਰ ਨੂੰ, ਯਾਨੀ ਕਿ ਉਹਨਾਂ ਦੇ ਸਾਲੇ ਨੂੰ, ਮਾਫ ਕਰਨਾ, ਉਹਨਾਂ ਦੇ ਜੀਜੇ ਨੂੰ ਤੇ ਉਹਨਾਂ ਦੀ ਸਿਸਟਰ ਨੂੰ ਲਗਾਤਾਰ ਈਡੀ ਤੰਗ ਕਰ ਰਹੀ ਹੈ। ਉਧਰ ਭੁਪੇਸ਼ ਬਘੇਲ ਹੁਣੀ ਕਹਿੰਦੇ ਕਿ ਸਾਨੂੰ ਤਾਂ ਇਹ ਜਨਮ ਦਿਨ ਦਾ ਤੋਹਫਾ ਦਿੰਦੇ ਨੇ। ਪਹਿਲਾਂ ਕਹਿੰਦੇ ਕਿ ਜਦੋਂ ਮੇਰਾ ਜਨਮ ਦਿਨ ਸੀ, ਮੇਰੇ ਸਲਾਹਕਾਰ ਦੇ ਘਰੇ ਈਡੀ ਭੇਜਤੀ। ਅੱਜ ਕਹਿੰਦੇ ਜੇ ਮੇਰੇ ਬੇਟੇ ਦਾ ਜਨਮ ਦਿਨ ਆ ਤਾਂ ਮੇਰੇ ਘਰੇ ਈਡੀ ਭੇਜਤੀ। ਮੁੱਦਾ ਇਹ ਵੀ ਉੱਠ ਸਕਦਾ ਹੈ ਕਿਉਂਕਿ ਈਡੀ ਤੇ ਜਿਹੜੀਆਂ ਕੇਂਦਰੀ ਏਜੰਸੀਆਂ ਦੀਆਂ ਕਾਰਵਾਈਆਂ ਨੇ ਉਹਨਾਂ ਤੇ ਕਾਫੀ ਸਵਾਲ ਉੱਠ ਰਹੇ ਨੇ। ਤੁਸੀਂ ਕਿਵੇਂ ਦੇਖਦੇ ਹੋ ਇਸ ਸਾਰੇ ਮਸਲੇ ਨੂੰ?
ਬਿਲਕੁਲ, congress ਦਾ ਪੋਲੀਟੀਕਲ ਤੌਰ ਤੇ ਵਿਰੋਧੀ ਧਿਰ ਦੀਆਂ ਗੱਲਾਂ ਆਪਾਂ ਜਿੱਦਾਂ ਜ਼ਿਕਰ ਕੀਤਾ ਤੁਸੀਂ, ਉਹਨਾਂ ਦੇਖਿਆ ਜਾਵੇ congress ਆਪਣੇ ਆਪ 'ਚ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰ ਰਹੀ ਹੈ।
ਹੂੰ
ਇੱਕ ਸਾਹਮਣਾ ਤਾਂ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਈਡੀ ਜਾਂ ਕੇਂਦਰੀ ਏਜੰਸੀਆਂ ਜਿਹੜੇ ਉਹਨੇ ਆਗੂਆਂ ਤੇ ਛਾਪੇਮਾਰੀ ਕਰ ਰਹੀ ਹੈ, ਕੇਸ ਬਣਾਏ ਜਾ ਰਹੇ ਹੈ congress ਦੇ ਆਗੂਆਂ ਨੂੰ ਲੈ ਕੇ।
ਜੀ ਹੂੰ
ਜਿਸ ਤਰ੍ਹਾਂ ਤੁਸੀਂ ਭੂਪੇਸ਼ ਬਘੇਲ ਦੇ ਬੇਟੇ ਦੀ ਚੈਤਨਿਆ ਉਹਦੀ ਗੱਲ ਕੀਤੀ, ਅੱਜ ਜਨਮ ਦਿਨ ਹੈ ਤੇ ਅੱਜ ਹੀ ਉਹਨੂੰ ਗ੍ਰਿਫਤਾਰ ਕਰ ਲਿਆ। ਇੱਦਾਂ ਹੀ rahulgandhi ਤੇ ਉਹਨਾਂ ਦੇ ਪਰਿਵਾਰ ਤੇ ਜਿਸ ਕਦਰ ਕੇਸ ਬਣਾਏ ਜਾ ਰਹੇ ਆ, ਹਮਲੇ ਕੀਤੇ ਜਾ ਰਹੇ ਆ, ਪਰ congress ਇਸ ਗੱਲ ਤੋਂ ਜਵਾਬ ਦੇ ਰਹੀ ਹੈ। rahulgandhi ਦੂਜੇ ਆਗੂ ਕਹਿੰਦੇ ਕਿ ਅਸੀਂ ਡਰਨ ਵਾਲੇ ਨਹੀਂ ਹੈ, ਅਸੀਂ ਝੁਕਾਂਗੇ ਨਹੀਂ, ਜੋ ਮਰਜ਼ੀ ਕੇਸ ਬਣਾਓ, ਅਸੀਂ ਗਲਤ ਮੁੱਦਿਆਂ ਤੇ ਕੇਂਦਰ ਸਰਕਾਰ ਦੇ ਖਿਲਾਫ ਜਿਹੜੀ ਲੜਾਈ ਹੈ ਉਹ ਲੋਕਾਂ ਨੂੰ ਨਾਲ ਲੈ ਕੇ ਜਾਰੀ ਰੱਖਾਂਗੇ। ਇਹ ਪਹਿਲੂ ਤਾਂ ਹੈ ਕੇਸਾਂ ਦਾ। ਦੂਜਾ ਪੋਲੀਟੀਕਲ ਪਹਿਲੂ ਵੀ ਅਹਿਮ ਹੈ congress ਦਾ। ਹੁਣ ਜਦੋਂ ਇੱਕ ਪਾਸੇ ਦਾ ਪਾਰਲੀਮੈਂਟ ਦਾ ਸੈਸ਼ਨ ਹੈ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੀ ਆਲ ਪਾਰਟੀ ਮੀਟਿੰਗ ਜਿਸ ਨੂੰ ਕਿਹਾ ਜਾਂਦਾ ਰਵਾਇਤੀ ਤੌਰ ਤੇ, ਉਹ ਮੀਟਿੰਗ ਬੁਲਾਈ ਗਈ ਹੈ ਸਰਕਾਰ ਵੱਲੋਂ ਰਾਏ ਲੈਣ ਲਈ ਕਿ ਦੱਸੋ ਪਾਰਲੀਮੈਂਟ 'ਚ ਕੀ ਕੁਝ ਹੋਣਾ ਚਾਹੀਦਾ ਹੈ। ਇਸ ਤੋਂ ਪਹਿਲਾਂ congress ਨੇ ਆਪਣੇ ਹਮਾਇਤੀਆਂ ਦੀ ਗੱਠਜੋੜ ਦੀ ਮੀਟਿੰਗ ਬੁਲਾਈ,
ਹੂੰ
ਉਹਦੇ 'ਚ ਆਪ ਵਾਲੇ ਤਾਂ ਗਏ ਨਹੀਂ। ਹੁਣ ਸੰਜੇ ਸਿੰਘ ਨੇ ਇਹ ਗੱਲ ਕਹਿਤੀ ਹੈ ਸਾਫ਼ ਕਿ ਜੀ ਅਸੀਂ congress ਦੇ ਗੱਠਜੋੜ ਦਾ ਹਿੱਸਾ ਨਹੀਂ ਹੈ, ਅਸੀਂ ਤਾਂ ਲੋਕ ਸਭਾ ਦੀਆਂ ਚੋਣਾਂ ਤੱਕ ਨਾਲ ਸੀ।
ਜੀ
punjabi ਜਿਹਨੂੰ ਕਹਿੰਦੇ ਆ ਕਿ ਟੁੱਟ ਗਈ ਤੜਕ ਕਰਕੇ, ਬੜੇ ਦਾਅਵੇ ਕਰਦੇ ਸੀ ਕਿ ਅਸੀਂ ਜਿਹੜਾ ਲੜਾਈ ਲੜਾਂਗੇ ਭਾਜਪਾ ਦੇ ਖਿਲਾਫ।
ਤੜਕ ਕਰ
ਹਾਲਾਂਕਿ ਜਿੱਥੋਂ ਤੱਕ ਭਾਜਪਾ ਦੀਆਂ ਨੀਤੀਆਂ ਦਾ ਸੰਬੰਧ ਹੈ, ਚਾਹੇ congress ਹੈ ਤੇ ਚਾਹੇ ਆਪ ਵਾਲੇ ਹੈ, ਉਹ ਸੰਜੇ ਸਿੰਘ ਵੀ ਭੁਗਤ ਰਹੇ ਹੈ, ਬਾਕੀ ਆਗੂ ਵੀ ਭੁਗਤ ਰਹੇ ਹੈ, congress ਦੇ ਵੀ ਭੁਗਤ ਰਹੇ ਹੈ, ਪਰ ਹੁਣ ਆਪਸ ਵਿੱਚ ਗੱਲ ਬਣਦੀ ਨਜ਼ਰ ਨਹੀਂ ਆ ਰਹੀ।
ਹੂੰ
ਵੱਖ-ਵੱਖ ਸੂਬਿਆਂ 'ਚ ਲੜਾਈਆਂ ਪਈਆਂ ਹੋਈਆਂ ਤੇ ਅੱਜ ਤਾਂ ਸੰਜੇ ਸਿੰਘ ਨੇ ਬਿਲਕੁਲ ਸਾਫ਼ ਹੀ ਕਰ ਦਿੱਤਾ ਕਿ ਸਾਡੀ ਵੱਖਰੀ ਨੀਤੀ ਹੈ। ਕਹਿੰਦੇ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਅਸੀਂ ਅਲੱਗ-ਅਲੱਗ ਹਾਂ, ਸਾਡਾ congress ਨਾਲ ਕੋਈ ਲੈਣਾ ਦੇਣਾ ਨਹੀਂ। ਇਹਦੇ ਨਾਲ ਲੱਗਦਾ ਹੈ ਕਿ ਕੌਮੀ ਪੱਧਰ ਤੇ ਜਿਹੜੀ ਵਿਰੋਧੀ ਧਿਰ ਇੱਕ ਪਲੇਟਫਾਰਮ ਤੇ ਆਉਂਦੀ ਨਜ਼ਰ ਆ ਰਹੀ ਸੀ, ਉਹ ਮੁੜ ਕੇ ਖਿੰਡਦੀ ਨਜ਼ਰ ਆ ਰਹੀ ਹੈ। ਔਰ ਜਿੱਥੋਂ ਤੱਕ ਸਵਾਲ ਹੈ ਵਿਰੋਧੀ ਧਿਰ ਵੱਲੋਂ ਜਿਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਕਿ ਹਾਕਮ ਧਿਰ ਇੱਦਾਂ ਅਟੈਕ ਕਰ ਰਹੀ ਹੈ, modi ਸਰਕਾਰ ਏਜੰਸੀਆਂ ਨੂੰ ਇਸਤੇਮਾਲ ਕਰ ਰਹੀ ਹੈ, ਉਹਨਾਂ ਦਾ ਟਾਕਰਾ ਕਰਨਾ ਵੀ ਮੁਸ਼ਕਲ ਨਜ਼ਰ ਆਏਗਾ। ਜਦੋਂ ਆਪਾਂ punjab ਦੀ ਗੱਲ ਕਰੀਏ ਤਾਂ punjab 'ਚ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਇਹ ਤੱਥ ਹੋਰ ਵੀ ਸਾਹਮਣੇ ਆਉਣਗੇ। ਪਹਿਲਾਂ ਤਾਂ ਵੈਸੇ ਨਜ਼ਰ ਹੀ ਆ ਰਿਹਾ ਜਿਸ ਕਦਰ ਆਪ ਤੇ congress ਪੰਜਾਬ 'ਚ ਐਨ ਆਹਮਣੋ ਸਾਹਮਣੇ ਖੜੇ ਹੈ। ਜਦੋਂ ਆਪਾਂ ਮੁੱਖ ਮੰਤਰੀ ਦੀ ਗੱਲ ਕਰਦੇ ਸੀ ਤਾਂ ਮੁੱਖ ਮੰਤਰੀ ਨੇ ਉਸੇ ਮੀਟਿੰਗ 'ਚ, ਜਿਹਦਾ ਆਪਾਂ ਮਲੇਰਕੋਟਲਾ ਦਾ ਜ਼ਿਕਰ ਕਰ ਰਹੇ ਹਾਂ, ਇਹ ਗੱਲ ਕਹੀ ਹੈ ਕਿ ਲੋਕ ਜਿਹੜੇ ਰਾਜਸੀ ਆਗੂ ਆ ਉਹਨਾਂ ਲਈ ਛਿੱਤਰ ਕੱਢੀ ਫਿਰਦੇ ਹੈ, ਤੇ ਉਹਨਾਂ ਨੇ ਇਸ਼ਾਰਾ ਕੀਤਾ ਹੈ congress ਵੱਲ ਤੇ akalidal ਵੱਲ। ਸੋ ਇਸ ਤਰ੍ਹਾਂ ਦੀ ਸਥਿਤੀ 'ਚ ਜਿਹੜਾ ਪੰਜਾਬ ਤਾਂ ਪਹਿਲਾਂ ਹੀ ਜਿਹੜਾ ਹੈਗਾ ਕਾਫੀ ਇੱਕ ਦੂਜੇ ਨਾਲ ਕੁੜੱਤਣ ਦੇ ਵਿੱਚ ਲੰਘ ਰਹੀਆਂ ਦੋਨੇ ਧਿਰਾਂ। ਸੋ ਪੰਜਾਬ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਪਰ ਹੁਣ ਕੌਮੀ ਪੱਧਰ ਤੇ ਨਿਤਾਰਾ ਹੋ ਗਿਆ ਕਿ ਭਵਿੱਖ ਦੇ ਅੰਦਰ ਘੱਟੋ ਘੱਟ ਆਪ congress ਦੇ ਗੱਠਜੋੜ ਦਾ ਹਿੱਸਾ ਨਹੀਂ ਹੈ। ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਭੂਪੇਸ਼ ਬਘੇਲ ਹੁਣੀ ਇਸ ਸਮੇਂ ਪੰਜਾਬ ਦੇ ਵਿੱਚ congress ਨੂੰ ਇਕੱਠਾ ਕਰਨ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਲੰਬੇ ਸਮੇਂ ਤੋਂ ਕਰ ਰਹੇ ਨੇ, ਕਿਉਂਕਿ ਹਾਈ ਕਮਾਂਡ ਨੇ ਉਹਨਾਂ ਦੀ ਡਿਊਟੀ ਲਾਈ ਹੈ, ਉਹਨਾਂ ਨੂੰ ਇੰਚਾਰਜ ਬਣਾਇਆ, ਪਰ ਅਜਿਹੇ ਸਮੇਂ ਦੇ ਵਿੱਚ ਉਹਨਾਂ ਦੇ ਖੁਦ ਦੇ ਘਰ ਦੇ ਉੱਪਰ ਈਡੀ ਦੀ ਰੇਡ ਹੈ ਜਿਹੜੀ ਉਹ ਕੀਤੀ ਗਈ, ਜਿਸ ਤੋਂ ਬਾਅਦ ਸਵਾਲ ਇਹ ਵੀ ਖੜੇ ਹੁੰਦੇ ਨੇ ਕਿ ਕੀ congress ਨੂੰ ਮਜ਼ਬੂਤ ਜਿੱਥੇ ਵੀ ਹੋਣ ਲੱਗਦਾ ਹੈ ਕਿ ਭਾਜਪਾ ਨੂੰ congress ਮਜ਼ਬੂਤ ਹੋ ਸਕਦੀ ਹੈ, ਤਾਂ ਉੱਥੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ। ਸੋ ਇਸ ਤੋਂ ਇਲਾਵਾ ਗੱਲ ਕਰੀਏ, ਸਪਸ਼ਟ ਹੈ ਕਿ ਪੰਜਾਬ ਦੀ ਹਜੇ ਸਥਿਤੀ ਸਿਆਸੀ ਤੌਰ ਤੇ ਕਿਸੇ ਪਾਸੇ ਵੀ ਸਪਸ਼ਟ ਨਹੀਂ ਹੈ। ਲੱਗਦਾ 2027 ਨੂੰ ਲੈ ਕੇ ਕਿਸੇ ਵੀ ਪਾਰਟੀ ਬਾਰੇ ਕੁਝ ਵੀ ਕਹਿਣਾ ਹਾਲੇ ਬਹੁਤ ਮੁਸ਼ਕਲ, ਕਿਉਂਕਿ ਲਗਭਗ 2 ਸਾਲ ਤੋਂ ਥੋੜਾ ਜਿਹਾ ਘੱਟ ਸਮਾਂ ਜਿਹੜਾ ਉਹ ਹਜੇ ਚੋਣਾਂ ਦੇ ਵਿੱਚ ਹੈ। ਤਾਂ ਅਜਿਹੇ ਦੇ ਵਿੱਚ ਦੇਖਿਆ ਜਾਵੇ ਤਾਂ ਕਿਸੇ ਵੀ ਪਾਰਟੀ ਕੋਲੇ ਕੋਈ ਫਿਲਹਾਲ ਦੀ ਘੜੀ ਲੱਗਦਾ ਨਹੀਂ ਕਿ ਲੋਕ ਸਪੋਰਟ ਕਰ ਰਹੇ ਨੇ ਜਾਂ ਜਿਨ੍ਹਾਂ ਦੇ ਪਿੱਛੇ ਬਹੁਤ ਵੱਡੇ ਪੱਧਰ ਦੇ ਉੱਪਰ ਇਕੱਠ ਹੋਵੇ। ਸਾਰਿਆਂ ਦੀਆਂ ਰੈਲੀਆਂ 'ਚ ਇਕੱਠ ਹੈ। ਜੇ ਦੇਖਿਆ ਜਾਵੇ ਤਾਂ ਕਈਆਂ ਦੀਆਂ ਕੁਰਸੀਆਂ ਖਾਲੀ ਨੇ ਜਿੱਥੇ ਰੈਲੀਆਂ ਦੇ ਵਿੱਚ ਨਹੀਂ ਵੀ ਕੋਈ ਆਉਂਦਾ, ਪਰ ਸਥਿਤੀ ਹਜੇ ਕਲੀਅਰ ਹੁੰਦੀ ਨਹੀਂ ਦਿਖਾਈ ਦੇ ਰਹੀ। ਸੈਂਟਰ ਦੀਆਂ ਚੋਣਾਂ ਹਜੇ ਹੁਣੇ ਹੋਈਆਂ ਨੇ, 2 ਤੋਂ 3 ਸਾਲ ਬਾਅਦ ਦੇਖਣਾ ਹੋਏਗਾ ਕਿ ਸੈਂਟਰ ਦੀ ਪੋਜੀਸ਼ਨ ਹੈ ਜਿਹੜੀ ਉਹ ਵੀ ਕਿਸ ਤਰ੍ਹਾਂ ਦੀ ਹੈ। ਪਰ ਫਿਲਹਾਲ ਸੈਂਟਰ ਹੈ ਜਿਹੜੀ ਇਲਜ਼ਾਮਾਂ ਦੇ ਮੁਤਾਬਕ congress ਦਾ ਕਹਿਣਾ ਹੈ ਕਿ ਸੈਂਟਰ ਕੇਂਦਰੀ ਏਜੰਸੀਆਂ ਦੀ ਖੂਬ ਵਰਤੋਂ ਕਰ ਰਹੀ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।